ਅਕਾਲੀ ਦਲ ਟਕਸਾਲੀ ਦੇ ਆਗੂ ਜਨਰਲ JJ singh ਨੇ ਕਿਹਾ ਕਿ ਉਹਨਾਂ Punjab ਦੇ ਵੱਡੇ ਹਿੱਤਾਂ ਲਈ ਖਡੂਰ ਸਾਹਿਬ ਤੋਂ ਚੋਣ ਨਾ ਲੜਨ ਦਾ ਫੈਸਲਾ ਕੀਤਾ ਹੈ। ਉਹਨਾਂ ਇਹ ਵੀ ਕਿਹਾ ਕਿ ਹੁਣ ਬੀਬੀ ਪਰਮਜੀਤ ਖਾਲੜਾ ਦੇ ਪੱਖ ਵਿੱਚ ਖਡੂਰ ਸਾਹਿਬ ਹਲਕੇ ਤੋਂ ਉਹ ਚੋਣ ਪ੍ਰਚਾਰ ਕਰਨਗੇ। JJ singh ਨੇ ਕਿਹਾ ਕਿ Punjab ਵਿੱਚ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਗਿਆ, ਜਿਸ ਦੇ ਵਿਰੁੱਧ ਜਸਵੰਤ ਸਿੰਘ ਖਾਲੜਾ ਤੇ ਬੀਬੀ ਪਰਮਜੀਤ ਕੌਰ ਖਾਲੜਾ ਨੇ ਆਵਾਜ਼ ਉਠਾਈ ਸੀ।
ਕਿ ਜੋ ਮੈਂ ਐਕਸਪੀਰੀਅੰਸ ਕੀਤਾ, ਜਿਹਦੇ ਕਾਰਨ ਮੈਂ ਫੈਸਲਾ ਲਿਆ ਕਿ ਮੈਂ ਆਪਣੇ ਪਾਰਟੀ ਪ੍ਰਧਾਨ ਨੂੰ ਪ੍ਰਪੋਜ਼ਲ ਦਵਾਂ ਕਿ ਅਸੀਂ ਆਪਣੀ ਰਣਨੀਤੀ ਠੀਕ ਕਰੀਏ ਜਿਹਦੇ ਨਾਲ ਅਸੀਂ ਜਿੱਤ ਸਕਦੇ ਹਾਂ। ਉਹਦੇ ਵਿੱਚ ਨਿਹਾਇਤ ਹੀ ਜ਼ਰੂਰੀ ਹੈ ਕਿ ਅਸੀਂ ਜਿਹੜਾ ਥਰਡ ਫਰੰਟ ਹੈਗਾ, ਭਾਵੇਂ ਇਕੱਠ ਨਹੀਂ ਬਣਿਆ ਤਾਂ ਵੀ ਅਸੀਂ ਸਾਡਾ ਮੁੱਦਾ ਇੱਕੋ ਹੀ ਹੈ ਕਿ ਅਸੀਂ ਇਹ ਅਕਾਲੀ ਦਲ ਬਾਦਲ ਤੇ ਅਮਰਿੰਦਰ ਦੀ ਕਾਂਗਰਸ ਗਵਰਨਮੈਂਟ, ਇਹ ਦੋਨਾਂ ਧੜਿਆਂ ਨੂੰ ਹਟਾ ਕੇ ਅਸੀਂ ਇੱਥੇ ਸਾਫ਼ ਸੁਥਰੀ ਰਾਜਨੀਤੀ ਲੋਕਾਂ ਲਈ ਲਿਆਈਏ ਔਰ Punjab ਨੂੰ ਬਚਾਈਏ। ਆਹ ਸਾਡਾ ਮੁੱਦਾ ਹੈਗਾ, ਆਹ ਸਾਡਾ ਸਮਝ ਲਓ ਜੰਗੀ ਇਰਾਦਾ ਸੀ, ਏਮ ਸੀ, ਮੁੱਦਾ ਸੀ। ਉਹਦੇ ਵਾਸਤੇ ਅਸੀਂ ਛੋਟੀ ਛੋਟੀ ਲੜਾਈਆਂ ਕਰਕੇ, ਸਮਾਲ ਸਮਾਲ ਬੈਟਲਸ ਦੇ ਕਾਰਨ ਅਸੀਂ ਆਪਣੇ ਆਪ ਨੂੰ ਜਿਹੜਾ ਸਾਡਾ ਮੇਨ ਮੁੱਦਾ ਹੈ ਉਹ ਤੋਂ ਡਿਫਲੈਕਟ ਕਰਨ ਦਾ ਸ- ਜਿਹੜਾ ਸਾਡਾ ਇਹ ਰਣਨੀਤੀ ਦਿਖ ਰਿਹਾ ਸੀ ਮੈਨੂੰ, ਉਹ ਠੀਕ ਨਹੀਂ, ਅਸੀਂ ਉਹਦੇ ਚ ਕਰੈਕਸ਼ਨ ਕਰੀਏ। ਉਹਦੇ ਵਾਸਤੇ ਮੈਂ ਉਹਨਾਂ ਨੂੰ ਆਹ ਕਿਹਾ ਕਿ ਜ਼ਰੂਰੀ ਹੈ ਮੇਰੇ ਸਮਝ ਦੇ ਮੁਤਾਬਿਕ ਤੇ ਜਾਂ ਤੇ ਬੀਬੀ ਖਾਲੜਾ ਜੀ ਬੈਠ ਜਾਣ, ਜੇ ਨਹੀਂ ਹੁੰਦਾ ਤੇ ਤੁਸੀਂ ਹੋਰ ਕੋਈ ਤਰੀਕਾ ਲੱਭੋ, ਉਹਨਾਂ ਨੂੰ ਕਿਸੇ ਹੋਰ ਜਗ੍ਹਾ ਤੇ ਖੜਾ ਕਰ ਸਕਦੇ ਹੋ ਜਾਂ ਉਹਨਾਂ ਨੂੰ ਹੋਰ ਕੋਈ ਪੋਜੀਸ਼ਨ ਦਿਲਵਾ ਸਕਦੇ ਹੋ। ਔਰ ਜੇ ਨਹੀਂ ਸਭ ਕੁਝ ਹੁੰਦਾ ਤੇ ਫਿਰ ਮੈਂ ਆਪਣੀ ਸੀਟ ਕੁਰਬਾਨ ਕਰਨ ਨੂੰ ਤਿਆਰ ਹਾਂ Punjab ਦੇ ਹਿੱਤ ਵਿੱਚ, Punjab ਦੇ ਲੋਕਾਂ ਦੇ ਹਿੱਤ ਵਿੱਚ, ਸਾਡੇ ਸਿੱਖ ਕੌਮ ਦੇ ਹਿੱਤ ਵਿੱਚ। ਔਰ ਜਿਹੜਾ ਆ ਸਮਝ ਲਓ ਲੁੱਟ ਖਸੁੱਟ ਦੀ ਅ, ਰੀਤੀ ਰਿਵਾਜ ਦੇ ਮੁਤਾਬਿਕ ਗਵਰਨਮੈਂਟ ਜਿਹੜੀਆਂ ਚੱਲਦੀਆਂ ਪਈਆਂ ਸੱਤਰ ਸਾਲ ਦੀ, ਉਹਨਾਂ ਨੂੰ ਖਤਮ ਕਰੀਏ। ਇਸ ਕਰਕੇ ਜਦੋਂ ਮੈਨੂੰ ਫਰਵਰੀ ਚ ਬਣਾਇਆ ਗਿਆ ਸੀਗਾ।